ਸਤਿ ਸ੍ਰੀ ਅਕਾਲ। ਅੱਜ ਆਪਾਂ Simran ਦੇ ਸਫ਼ਰ ਨੂੰ ਅੱਗੇ ਤੋਰਾਂਗੇ। ਪਿਛਲੀ ਵਾਰ ਜਪ ਤੇ Simran ਦੀ ਗੱਲ ਹੋਈ ਸੀ। ਅੱਜ ਉਸ ਤੋਂ ਅਗਲੇ ਪੜਾਵਾਂ ਧਿਆਨ ਤੇ ਸਮਾਧੀ ਦੀ ਗਹਿਰਾਈ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ। ਤੇ ਇਹ ਜਿਹੜੀ ਜਾਣਕਾਰੀ ਹੈ, ਇਹ ਗੁਰਬਾਣੀ ਤੇ ਮਹਾਂਪੁਰਖਾਂ ਦੇ ਅਨੁਭਵਾਂ ਤੇ ਆਧਾਰਿਤ ਹੈ, ਜਿਵੇਂ ਇੱਕ ਆਡੀਓ ਵਾਰਤਾਲਾਪ ਵਿੱਚ ਦੱਸਿਆ ਗਿਆ ਸੀ।
ਹਾਂ, ਯਾਦ ਰੱਖੀਏ ਉਹ ਚਾਰ ਅਵਸਥਾਵਾਂ: ਜਪ, Simran, ਧਿਆਨ ਤੇ ਸਮਾਧੀ। ਤਾਂ ਪਿਛਲੀ ਵਾਰ ਧਿਆਨ ਤੇ ਗੱਲ ਛੱਡੀ ਸੀ, ਅੱਜ ਪਹਿਲਾਂ ਧਿਆਨ ਨੂੰ ਥੋੜਾ ਹੋਰ ਸਮਝਦੇ ਹਾਂ।
ਬਿਲਕੁਲ, ਕਿਉਂਕਿ ਇਹਨਾਂ ਪੜਾਵਾਂ ਨੂੰ ਸਮਝਣਾ, ਦੇਖੋ, ਸਾਡੇ ਰੂਹਾਨੀ ਅਭਿਆਸ ਲਈ ਬਹੁਤ ਜ਼ਰੂਰੀ ਹੈ। ਇਹ ਇੱਕ ਤਰ੍ਹਾਂ ਨਾਲ ਨਾ ਸਫ਼ਰ ਦੇ ਮੀਲ ਪੱਥਰ ਨੇ।
ਤਾਂ ਫਿਰ ਧਿਆਨ ਹੈ ਕੀ? ਸਰੋਤ ਦੱਸਦਾ ਹੈ ਕਿ ਇਹ ਮਨ ਦੀਆਂ ਵਿਰਤੀਆਂ ਦਾ ਰੁਕਣਾ ਹੈ, ਮਤਲਬ ਜਿਹੜੀਆਂ ਸੋਚਾਂ ਚਲਦੀਆਂ ਰਹਿੰਦੀਆਂ ਨੇ ਉਹਨਾਂ ਦਾ ਠਹਿਰਾਓ।
ਹਾਂ, ਚਿੱਤ ਦਾ ਇੱਕ ਨੁਕਤੇ ਤੇ ਟਿਕ ਜਾਣਾ। ਇਸੇ ਨੂੰ ਕਹਿੰਦੇ ਨੇ ਸੁਰਤ ਦਾ ਜੁੜਨਾ ਜਾਂ ਕਹਿ ਲਓ ਲਿਵ ਲੱਗਣੀ।
ਅੱਛਾ, ਪਰ ਸਵਾਲ ਉੱਠਦਾ ਹੈ, ਧਿਆਨ ਕਿਸ ਦਾ ਧਰਨਾ ਹੈ? ਗੁਰੂ ਅਰਜਨ ਦੇਵ ਜੀ ਦਾ ਬਚਨ ਹੈ, ਉਸ ਪ੍ਰਭੂ ਦਾ ਜਿਸ ਦੀ ਕਿਰਪਾ ਨਾਲ ਸਭ ਕੁਝ ਹੁੰਦਾ ਹੈ, ਪੁੰਨ ਦਾਨ ਆਦਿ।
ਤੇ ਗੁਰੂ ਨਾਨਕ ਦੇਵ ਜੀ ਦਾ ਵੀ ਬਚਨ ਹੈ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਯਾਨੀ Simran ਕਰਦਿਆਂ ਜਿਹੜੀ ਅੰਦਰ ਇੱਕ ਧੁਨ ਪੈਦਾ ਹੁੰਦੀ ਹੈ, ਅਨਹਦ ਸ਼ਬਦ, ਉਸ ਦਾ ਧਿਆਨ।
ਹਾਂ, ਜਾਂ ਜਿਹੜਾ ਸ਼ਬਦ ਜਪ ਰਿਹਾ ਹਾਂ ਉਸੇ ਦਾ ਧਿਆਨ ਕਰਨਾ, ਜੋ ਫਿਰ ਅੱਗੇ ਜਾ ਕੇ ਉਸ ਧੁਨ ਵਿੱਚ ਹੀ ਇੱਕਮਿਕ ਹੋ ਜਾਂਦਾ ਹੈ।
ਪਰ ਇਹ ਕਰਨਾ ਕਿਵੇਂ ਹੈ? ਧਿਆਨ ਲਾਉਣਾ ਕਿਵੇਂ ਹੈ? ਇਹ ਬੜੀ ਸੋਹਣੀ ਗੱਲ ਭਗਤ ਨਾਮਦੇਵ ਜੀ ਤੇ ਭਗਤ ਤਿਰਲੋਚਨ ਜੀ ਦੇ ਸੰਵਾਦ ਚੋਂ ਪਤਾ ਲੱਗਦੀ ਹੈ।
ਬਿਲਕੁਲ, ਗੁਰੂ ਗ੍ਰੰਥ ਸਾਹਿਬ 'ਚ ਅੰਗ 972 ਤੇ ਉਹ ਮਿਸਾਲਾਂ ਦਿੰਦੇ ਨੇ, ਕਿੰਨੀਆਂ ਸਧਾਰਨ ਰੋਜ਼ਾਨਾ ਜ਼ਿੰਦਗੀ 'ਚੋਂ।
ਹਾਂਜੀ, ਜਿਵੇਂ ਉਹ ਪਤੰਗ ਉਡਾਉਣ ਵਾਲੇ ਬੱਚੇ ਦੀ ਗੱਲ ਕਰਦੇ ਨੇ।
ਹਾਂ, ਕਿ ਬੱਚਾ ਗੱਲਾਂ ਵੀ ਕਰੀ ਜਾਂਦਾ ਹੈ ਪਰ ਧਿਆਨ ਪੂਰਾ ਡੋਰ ਤੇ ਹੈ।
ਤੇ ਸੁਨਿਆਰੇ ਦੀ ਮਿਸਾਲ?
ਕਿ ਉਹ ਗਾਹਕ ਨਾਲ ਗੱਲ ਵੀ ਕਰ ਰਿਹਾ, ਸੁਣ ਵੀ ਰਿਹਾ ਹੈ, ਪਰ ਅੰਦਰੋਂ ਧਿਆਨ ਪੂਰਾ ਗਹਿਣਾ ਘੜਨ 'ਚ ਲੱਗਾ ਹੋਇਆ।
ਤੇ ਸਭ ਤੋਂ ਪਿਆਰੀ ਮਿਸਾਲ ਮਾਂ ਦੀ, ਘਰ ਦੇ 100 ਕੰਮ ਕਰਦੀ ਹੈ, ਇੱਧਰ ਉੱਧਰ ਭੱਜ ਨੱਠ, ਪਰ ਧਿਆਨ ਪੰਘੂੜੇ 'ਚ ਪਏ ਬੱਚੇ ਤੇ।
ਸਹੀ ਗੱਲ ਹੈ, ਥੋੜੀ ਜਿਹੀ ਆਵਾਜ਼ ਆਉਂਦੀ ਹੈ ਤੇ ਮਾਂ ਭੱਜੀ ਆਉਂਦੀ ਹੈ। ਹਾਂਜੀ, ਤੇ ਉਹ ਪਾਣੀ ਭਰਨ ਵਾਲੀਆਂ ਸੁਆਣੀਆਂ ਦੀ ਵੀ ਗੱਲ ਕਰਦੇ ਨੇ, ਹੱਸਦੀਆਂ ਗੱਲਾਂ ਕਰਦੀਆਂ ਆ ਰਹੀਆਂ, ਪਰ ਸਿਰ ਤੇ ਘੜਾ, ਧਿਆਨ ਉੱਥੇ ਟਿਕਿਆ ਹੋਇਆ।
ਤਾਂ ਸਾਰ ਇਹੀ ਨਿਕਲਦਾ ਹੈ ਜੋ ਭਗਤ ਜੀ ਨੇ ਫਰਮਾਇਆ, ਹਾਥ ਪੈਉ ਕਰੇ ਕਾਮ ਸਭ, ਚੀਤ ਨਿਰੰਜਨ ਨਾਲ।
ਹਾਂ, ਮਤਲਬ ਹੱਥਾਂ ਪੈਰਾਂ ਨਾਲ ਦੁਨੀਆ ਦੇ ਸਾਰੇ ਕੰਮ ਕਰਦੇ ਰਹੋ।
ਬਿਲਕੁਲ, ਕਿਰਤ ਕਰੋ, ਪਰ ਜਿਹੜਾ ਚਿੱਤ ਹੈ, ਮਨ ਹੈ, ਉਹ ਪ੍ਰਭੂ ਨਾਲ ਜੁੜਿਆ ਰਹੇ। ਇਹੀ ਤਾਂ ਗੁਰਮਤਿ ਦਾ ਰਾਹ ਹੈ, ਕਿਰਤ ਕਰਨੀ ਤੇ ਨਾਮ ਜਪਣਾ।
ਇਸ ਦੀ ਇੱਕ ਇਤਿਹਾਸਕ ਮਿਸਾਲ ਭਾਈ ਗੂੰਦਾ ਜੀ ਦੀ ਵੀ ਮਿਲਦੀ ਹੈ। ਕਾਬੁਲ ਵਿੱਚ ਬੈਠੇ ਸਨ, ਪਰ ਧਿਆਨ ਰਾਹੀਂ ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਗਏ ਸਨ।
ਹਾਂ, ਭਾਵੇਂ ਅੱਜ ਸਾਡੇ ਲਈ ਗੁਰੂ ਸ਼ਬਦ ਗਿਆਨ ਹੈ, ਪਰ ਉਹ ਧਿਆਨ ਦੀ ਜਿਹੜੀ ਡੂੰਘਾਈ ਹੈ, ਉਹ ਸਿਧਾਂਤ ਤਾਂ ਉਹੀ ਹੈ।
ਅੱਛਾ, ਤੇ ਇਸ ਧਿਆਨ ਦਾ ਫਾਇਦਾ ਕੀ ਹੁੰਦਾ ਹੈ? ਕੋਈ ਲਾਭ?
ਹਾਂਜੀ, ਗੁਰੂ ਰਾਮਦਾਸ ਜੀ ਤੀਜੀ ਲਾਂ ਵਿੱਚ ਦੱਸਦੇ ਨੇ, ਹਰ ਉਪਜੈ ਮਨ ਵੈਰਾਗ ਜਿਉ, ਮਨ ਵਿੱਚ ਵੈਰਾਗ ਪੈਦਾ ਹੁੰਦਾ ਹੈ।
ਵੈਰਾਗ, ਇਹਦਾ ਮਤਲਬ ਦੁਨੀਆ ਛੱਡ ਦੇਣਾ?
ਨਹੀਂ ਨਹੀਂ, ਸਿੱਖੀ ਵਿੱਚ ਵੈਰਾਗ ਦਾ ਮਤਲਬ ਇਹ ਨਹੀਂ। ਇਹਦਾ ਅਰਥ ਹੈ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਹੀ, ਕੰਮਕਾਰ ਕਰਦਿਆਂ ਹੋਇਆਂ ਹੀ ਅੰਦਰੋਂ ਮਾਇਆ ਦੇ ਮੋਹ ਤੋਂ ਟੁੱਟਣਾ।
ਮਤਲਬ ਬਾਹਰੋਂ ਸਭ ਕੁਝ ਕਰਨਾ, ਪਰ ਅੰਦਰੋਂ ਨਿਰਲੇਪ ਰਹਿਣਾ ਤੇ ਪ੍ਰੀਤ ਪ੍ਰਭੂ ਨਾਲ ਪਾਉਣੀ।
ਬਿਲਕੁਲ, ਸੰਸਾਰ ਤੋਂ ਭੱਜਣਾ ਨਹੀਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਮਨ ਨੂੰ ਉੱਚਾ ਚੁੱਕਣਾ।
ਠੀਕ। ਤੇ ਭਗਤ ਧੰਨਾ ਜੀ ਵੀ ਕੁਝ ਕਹਿੰਦੇ ਨੇ ਇਸ ਬਾਰੇ?
ਹਾਂ, ਭਗਤ ਧੰਨਾ ਜੀ ਦੱਸਦੇ ਨੇ ਕਿ ਜਦੋਂ ਗੁਰੂ ਤੋਂ ਗਿਆਨ ਦਾ ਧਨ ਮਿਲਦਾ ਹੈ ਤੇ ਧਿਆਨ ਟਿਕ ਜਾਂਦਾ ਹੈ, ਤਾਂ ਮਨ ਏਕਮਈ, ਮਨ ਇੱਕ ਹੋ ਜਾਂਦਾ ਹੈ।
ਅੱਛਾ, ਮਨ ਇੱਕ ਹੋ ਜਾਂਦਾ ਹੈ।
ਹਾਂ, ਤੇ ਫਿਰ ਸੁਖ ਜਾਣਿਆ, ਅਸਲੀ ਆਤਮਿਕ ਸੁਖ ਮਿਲਦਾ ਹੈ। ਤ੍ਰਿਪਤ ਅਘਾਨੇ, ਪੂਰੀ ਤਰ੍ਹਾਂ ਤ੍ਰਿਪਤੀ ਹੋ ਜਾਂਦੀ ਹੈ ਤੇ ਅੰਤ ਵਿੱਚ ਮੁਕਤ ਭਏ, ਵਿਕਾਰਾਂ ਤੇ ਮਾਇਆ ਦੇ ਬੰਧਨਾਂ ਤੋਂ ਮੁਕਤੀ ਮਿਲ ਜਾਂਦੀ ਹੈ।
ਵਾਹ, ਇਹ ਤਾਂ ਹੋਈ ਧਿਆਨ ਦੀ ਗੱਲ। ਇਸ ਤੋਂ ਅੱਗੇ ਹੈ ਚੌਥੀ ਅਵਸਥਾ ਸਮਾਧੀ। ਇਹ ਧਿਆਨ ਤੋਂ ਕਿਵੇਂ ਵੱਖਰੀ ਹੈ?
ਦੇਖੋ, ਧਿਆਨ ਵਿੱਚ ਤਾਂ ਕਈ ਵਾਰ ਸੁਰਤ ਜੁੜਦੀ ਹੈ, ਟੁੱਟਦੀ ਹੈ, ਪਰ ਸਮਾਧੀ ਵਿੱਚ ਉਹ ਜਿਹੜੀਆਂ ਚਿੱਤ ਦੀਆਂ ਬਿਰਤੀਆਂ ਨੇ, ਮਨ ਦੀਆਂ ਲਹਿਰਾਂ, ਉਹ ਪੂਰੀ ਤਰ੍ਹਾਂ ਸ਼ਬਦ ਜਾਂ ਧੁਨ ਵਿੱਚ ਲੀਨ ਹੋ ਜਾਂਦੀਆਂ ਨੇ।
ਮਤਲਬ ਇੱਕ ਅਟੁੱਟ ਅਵਸਥਾ ਜਿਹੜੀ ਸੌਖੀ ਟੁੱਟਦੀ ਨਹੀਂ।
ਸਮਾਧੀ ਉਹ ਨਹੀਂ ਜੋ ਆਮ ਤੌਰ ਤੇ ਸਮਝੀ ਜਾਂਦੀ ਹੈ ਕਿ ਕਿਸੇ ਗੁਫਾ 'ਚ ਬਹਿ ਜਾਣਾ।
ਅੱਛਾ, ਫਿਰ ਕੀ ਹੈ?
ਇਹ ਹੈ ਸਹਿਜ ਸਮਾਧੀ, ਮਤਲਬ ਦੁਨੀਆ ਦੇ ਕੰਮਕਾਰ ਕਰਦਿਆਂ, ਆਪਣੀ ਕਿਰਤ ਕਰਦਿਆਂ ਸੁਭਾਵਿਕ ਹੀ ਅੰਦਰੋਂ ਪ੍ਰਭੂ ਨਾਲ ਜੁੜੇ ਰਹਿਣਾ।
ਉਹੀ ਗੱਲ ਜਿਵੇਂ ਭਗਤ ਨਾਮਦੇਵ ਜੀ ਨੇ ਕਿਹਾ ਸੀ, ਚੀਤ ਨਿਰੰਜਨ ਨਾਲ।
ਬਿਲਕੁਲ, ਇਹ ਅਸਲ ਵਿੱਚ ਧਿਆਨ ਦੀ ਹੀ ਪੱਕੀ ਅਟੁੱਟ ਅਵਸਥਾ ਹੈ ਜਿਹੜੀ ਜੀਵਨ ਦੇ ਨਾਲ-ਨਾਲ ਚੱਲਦੀ ਹੈ।
ਕਈ ਵਾਰੀ ਲੋਕ ਸੋਚਦੇ ਨੇ ਕਿ ਸਿੱਖੀ ਵਿੱਚ ਸਮਾਧੀ ਹੈ ਵੀ ਜਾਂ ਨਹੀਂ। ਇਸ ਬਾਰੇ ਕੋਈ ਸ਼ੰਕਾ ਹੋਵੇ ਤਾਂ?
ਸੁਖਮਨੀ ਸਾਹਿਬ ਵਿੱਚ ਬਹੁਤ ਸਪਸ਼ਟ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਉਹ ਪ੍ਰਭੂ ਆਪ ਹੀ ਸੁਨ ਸਮਾਧੀ ਵਿੱਚ ਹੈ।
ਸੁਨ ਸਮਾਧੀ ਯਾਨੀ ਨਿਰਵਿਚਾਰ ਅਵਸਥਾ।
ਹਾਂ, ਪਰਮ ਸ਼ਾਂਤੀ ਦੀ ਅਵਸਥਾ। ਤੇ ਅੱਗੇ ਕਹਿੰਦੇ ਨੇ, ਆਪਣ ਕੀਆ ਆਪੇ ਹੀ ਫਿਰ ਜਾਪ। ਉਹ ਆਪ ਹੀ ਸਭ ਕੁਝ ਬਣਾ ਕੇ ਆਪ ਹੀ ਆਪਣੇ ਆਪ ਨੂੰ ਜਪ ਰਿਹਾ ਹੈ।
ਤੇ ਇਸ ਸਹਿਜ ਸਮਾਧੀ ਦਾ ਕੋਈ ਅਨੁਭਵੀ ਪ੍ਰਮਾਣ ਕਿਸੇ ਭਗਤ ਦਾ?
ਬਿਲਕੁਲ, ਭਗਤ ਰਵਿਦਾਸ ਜੀ ਦਾ ਆਪਣਾ ਅਨੁਭਵ ਇਸ ਦੀ ਸਭ ਤੋਂ ਵੱਡੀ ਗਵਾਹੀ ਹੈ। ਉਹ ਫਰਮਾਉਂਦੇ ਨੇ ਕਿ ਜਦੋਂ ਜੁੱਤੀਆਂ ਗੰਢ ਰਹੇ ਸਨ, ਯਾਨੀ ਆਪਣੀ ਕਿਰਤ ਕਰ ਰਹੇ ਸਨ, ਉਸੇ ਵੇਲੇ ਉਹਨਾਂ ਨੂੰ ਸਹਿਜ ਸਮਾਧੀ ਲੱਗ ਗਈ।
ਕੰਮ ਕਰਦਿਆਂ ਹੋਇਆਂ?
ਹਾਂਜੀ, ਕੰਮ ਕਰਦਿਆਂ ਹੋਇਆਂ। ਤੇ ਉਸ ਦਾ ਨਤੀਜਾ ਕੀ ਨਿਕਲਿਆ? ਉਪਾਧੀ ਰਹਿਤ ਪਏ, ਦੁਨਿਆਵੀ ਝਮੇਲਿਆਂ, ਦੁੱਖਾਂ ਕਲੇਸ਼ਾਂ ਤੋਂ ਉੱਪਰ ਉੱਠ ਗਏ।
ਹੋਰ?
ਵੱਡੇ ਭਾਗ ਲਿਵ ਲਾਗੀ। ਵੱਡੇ ਭਾਗਾਂ ਨਾਲ ਉਹਨਾਂ ਦੀ ਲਿਵ ਪ੍ਰਭੂ ਨਾਲ ਜੁੜ ਗਈ। ਪਰਗਾਸੂ ਹਿਰਦੈ, ਧਰ ਹਿਰਦੇ ਵਿੱਚ ਗਿਆਨ ਦਾ ਚਾਨਣ ਹੋ ਗਿਆ।
ਤੇ ਜਨਮ ਮਰਨ ਦਾ ਡਰ?
ਉਹ ਵੀ ਖਤਮ।
ਜਨਮ ਮਰਨ ਭੈ ਭਾਗੀ, ਜੰਮਣ ਮਰਨ ਦਾ ਡਰ ਦੂਰ ਹੋ ਗਿਆ।
ਵਾਹ! ਤੇ ਗੁਰੂ ਰਾਮਦਾਸ ਜੀ ਚੌਥੀ ਲਾਅ ਵਿੱਚ ਇਸੇ ਅਵਸਥਾ ਬਾਰੇ ਗੱਲ ਕਰਦੇ ਨੇ।
ਹਾਂਜੀ, ਉਹ ਫਰਮਾਉਂਦੇ ਨੇ, ਹਰ ਪਾਇਆ ਪ੍ਰਭੂ ਅਬਿਨਾਸੀ। ਇਸ ਤੁਰੀਆ ਅਵਸਥਾ, ਚੌਥੀ ਅਵਸਥਾ ਵਿੱਚ ਉਸ ਅਵਿਨਾਸ਼ੀ, ਕਦੇ ਨਾ ਨਾਸ਼ ਹੋਣ ਵਾਲੇ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ।
ਸੋ ਇਹ ਚਾਰੇ ਪੜਾਅ, ਜਪ, Simran, ਧਿਆਨ, ਸਮਾਧੀ, ਇਹ ਅਲੱਗ-ਥਲੱਗ ਨਹੀਂ ਹਨ, ਇਹ ਇੱਕੋ ਰਸਤੇ ਦੇ ਪੜਾਅ ਹਨ, ਹੈ ਨਾ?
ਬਿਲਕੁਲ, ਇੱਕ ਦੂਜੇ ਨਾਲ ਜੁੜੇ ਹੋਏ ਨੇ। ਜਪ ਤੋਂ ਸ਼ੁਰੂ ਹੋ ਕੇ Simran, ਫਿਰ ਧਿਆਨ ਤੇ ਅੰਤ ਵਿੱਚ ਸਹਿਜ ਸਮਾਧੀ ਦੀ ਮੰਜ਼ਿਲ ਤੱਕ ਦਾ ਸਫ਼ਰ ਹੈ ਇਹ।
ਤੇ ਸਭ ਤੋਂ ਅਹਿਮ ਗੱਲ ਜੋ ਬਾਰ-ਬਾਰ ਸਾਹਮਣੇ ਆ ਰਹੀ ਹੈ, ਉਹ ਇਹ ਕਿ ਇਹ ਸਾਰਾ ਕੁਝ ਸੰਸਾਰ ਵਿੱਚ ਰਹਿੰਦਿਆਂ, ਆਪਣੀ ਕਿਰਤ ਕਰਦਿਆਂ ਕਰਨਾ ਹੈ।
ਹਾਂਜੀ, ਇਹ ਕੋਈ ਜੰਗਲਾਂ 'ਚ ਜਾਣ ਵਾਲਾ ਕੰਮ ਨਹੀਂ, ਇਹ ਤਾਂ ਅੰਦਰ ਦੀ ਖੇਡ ਹੈ, ਅੰਦਰ ਦਾ ਅਭਿਆਸ ਹੈ, ਜੋ ਗੁਰੂ ਦੀ ਮਿਹਰ ਤੇ ਆਪਣੇ ਯਤਨ ਨਾਲ ਹੁੰਦਾ ਹੈ।
ਤਾਂ ਅਖੀਰ ਵਿੱਚ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਵਾਸਤੇ।
ਹਾਂ, ਜ਼ਰੂਰ।
ਜੇ ਇਹ ਅਵਸਥਾਵਾਂ, ਧਿਆਨ ਤੇ ਸਮਾਧੀ, ਰੋਜ਼ਾਨਾ ਜ਼ਿੰਦਗੀ ਵਿੱਚ ਅੰਦਰੂਨੀ ਤੌਰ ਤੇ ਜੁੜਨ ਦਾ ਤਰੀਕਾ ਹਨ, ਤਾਂ ਅੱਜ ਦੀ ਇਸ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਉਸ ਅੰਦਰੂਨੀ ਸੁਰਤ ਨੂੰ, ਉਸ ਜੁੜਾਅ ਨੂੰ ਪੱਕਿਆ ਕਰਨ ਲਈ ਕਿਹੜਾ ਇੱਕ ਛੋਟਾ ਜਿਹਾ ਪਰ ਲਗਾਤਾਰ ਕੀਤਾ ਜਾਣ ਵਾਲਾ ਕਦਮ ਚੁੱਕਿਆ ਜਾ ਸਕਦਾ ਹੈ? ਸੋਚਣ ਵਾਲੀ ਗੱਲ ਹੈ।